उसे चलते हुए बाईसवां दिन हो गया और कल दोनों फोरमो की ओर से पंजाब के अंदर रेल रोको आंदोलन करेंगे और हमने देखा हमारे पास सिर्फ दो दिन का समय था उस दो दिन में हरियाणा में ट्रैक्टर मार्च सफल हुआ कल 16 का अन्य राज्यों में भी ट्रैक्टर मार्च हुआ साउथ इंडिया में बड़े कार्यक्रम हुए हमने देखा पुलिस के साथ किस तरह से किसानों का टकराव हो रहा है उन्होंने अपने तौर से रेल रोको किया था ये आंदोलन जो दोनों फोर्मो ने शुरू किया है शंभू खनौरी और रतनपुरा राजस्थान में चल रहा है जो यहां से आवाज निकलती है उसके साथ पूरा 140 करोड़ लोग खड़े हो जाते हैं तीन करोड़ पंजाबी अढ़ाई करोड़ हरियाणावासी महापंजाब पूरा बोल रहा है इस समय और हम देख रहे हैं जिस तरह से मोदी सरकार चुप्पी धार के बैठी हुई है सत्ता पक्ष और विपक्ष मिलकर किसानों की आवाज पार्लियामेंट में उठा नहीं रहा है होना तो चाहिए जिस तरह से इतनी बड़ी मूवमेंट ऊपर चलेगी पार्लियामेंट में चर्चा होती सरकार बातचीत के लिए सीरियस नहीं है पूरी दुनिया डल्लेवाल साहब की सेहत के लिए चिंतित है लेकिन देश के प्रधानमंत्री को कोई चिंता नहीं है जो पंजाबी कलाकार इस समय आंदोलन को सपोर्ट कर रहे हैं हम उनका धन्यवाद करते हैं सभी कलाकारों से फिर निवेदन करते हैं अधिक से अधिक आंदोलन को सपोर्ट करिए जिस तरह से हमारे धार्मिक शख्सियतों ने आंदोलन का समर्थन किया है हमारे रागी ढाडी कबीशर और भी प्रचारक जब भी अपना कार्यक्रम करते सबसे पहले किसान मजदूर की बात करते हैं और कल का रेल रोको आंदोलन हम आज अपील कर रहे हैं जितने भी हमारे शहरी भाई है चाहे छोटे दुकानदार है चाहे व्यापारी है चाहे ट्रांसपोर्टर है चाहे वकील है चाहे प्रेस मीडिया के कर्मी है चाहे किसी भी कारोबार से संबंधित रखते हैं किसान है मजदूर है पंचायत है जो प्रेस क्लब के युवा है सभी को अपील है कल का रेल को आंदोलन तो हो ही जाना है असल में देखना उस रेल रोको आंदोलन में हम लाखों लोगों की शमूलियत करवाना चाहते हैं ਜਬ ਤੱਕ ਮਾਂ ਬਹਨੇ ਨਹੀਂ ਆਏਗੀ ਛੋਟੇ ਬੱਚੇ ਨਹੀਂ ਆਉਣਗੇ ਅੰਦੋਲਨ ਖੜਾ ਨਹੀਂ ਹੋਗਾ ਤਾਂ ਇਸ ਲਈ ਜਿਸ ਤਰ੍ਹਾਂ ਸੇ ਹਮ ਦੇਖ ਰਹੇ ਜਹਾ ਜਹਾ ਸੇ ਪੰਜਾਬ ਮੇ ਰੇਲ ਗੁਜਰ ਰਹੀ ਹੈ ਜਿਸ ਗਾਉਂ ਸੇ ਗੁਜਰ ਰਹੀ ਹੈ ਵਹ ਰੇਲ ਫਾਟਕ ਦੇਖਿਏ ਰੇਲ ਕਾ ਸਟੇਸ਼ਨ ਦੇਖਿਏ ਔਰ ਵਹ ਆਪਣਾ ਕਾਰਕਰਮ ਕਰਿ ਕਰਿਏ 3 ਘੰਟੇ ਕੇ ਲਈ ਤੋ ਅਸੀਂ ਲਗਭਗ ਸਾਡਾ ਅੰਦੋਲਨ ਚਲਦਿਆਂ ਨੂੰ 309 ਦਿਨ ਹੋ ਗਏ ਔਰ ਡੱਲੇਵਾਲ ਸਾਹਿਬ ਦਾ ਮਰਨ ਵਕਤ ਅੱਜ 22ਵੇਂ ਦਿਨ ਵਿੱਚ ਪਹੁੰਚ ਗਿਆ ਡੱਲੇਵਾਲ ਸਾਹਿਬ ਦੇ ਮਰਨ ਵਕਤ ਤੇ ਸਾਰੀ ਦੁਨੀਆ ਨੂੰ ਚਿੰਤਾ ਉਹਨਾਂ ਦੀ ਸਿਹਤ ਨੂੰ ਲੈ ਕੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਹੈਗੀ ਕਾਰਪੋਰੇਟਾਂ ਨੇ ਪ੍ਰਧਾਨ ਮੰਤਰੀ ਜੀ ਦੇ ਕੰਨ ਬੰਦ ਕਰ ਰੱਖੇ ਨੇ ਨਾ ਉਹਨਾਂ ਨੂੰ ਕਿਸਾਨ ਮਜ਼ਦੂਰ ਬਾਰੇ ਕੋਈ ਸੋਚ ਰਿਹਾ ਕਿ ਉਹਨਾਂ ਨਾਲ ਗੱਲ ਕਰਕੇ ਮਸਲੇ ਦਾ ਨਿਬਟਾਰਾ ਕਰਨਾ ਕਿ ਨਹੀਂ ਕਰਨਾ ਹੈਗਾ ਸੋ ਇਸ ਕਰਕੇ ਸਾਡੀ ਸਾਰੀ ਪੰਜਾਬ ਦੀ ਜਨਤਾ ਨੂੰ ਕੱਲ ਬੇਨਤੀ ਆ ਕਿ ਕੱਲ 18 ਦਾ ਰੇਲ ਰੋਕੋ ਅੰਦੋਲਨ ਹੈ ਅਸੀਂ ਅੰਮ੍ਰਿਤਸਰ ਵਾਲੇ ਬਿਆਸ ਪੁਲ ਇਧਰ ਦੇਵੀ ਦੋਸਪੁਰਾ ਪਿੰਡ ਅਰੇ ਇਧਰ ਜਿਹੜੀ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾ ਰਹੀ ਹੈ ਲਾਈਨ ਉੱਤੇ ਵੀ ਚਾਰ ਖਾਮਾਂ ਤੇ ਪ੍ਰੋਗਰਾਮ ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਜਾਰੀਆ ਤਿੰਨ ਤਿੰਨ ਇਹ ਇਕੱਲਾ ਸਾਡੀ ਜਥੇਬੰਦੀ ਦਾ ਪ੍ਰੋਗਰਾਮ ਹੈ ਉਮੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਅਤੇ ਸਾਰੇ ਪੰਜਾਬ ਦੇ 13000 13000 ਦੇ 13000 ਪਿੰਡ ਸ਼ਾਮਲ ਹੋ ਰਹੇ ਆ ਅਸੀਂ ਪੰਜਾਬ ਦੇ ਵਪਾਰੀਆਂ ਨੂੰ ਛੋਟੇ ਦੁਕਾਨਦਾਰਾਂ ਨੂੰ ਸ਼ਹਿਰੀਆਂ ਨੂੰ ਇੱਥੋਂ ਤੱਕ ਵਕੀਲਾਂ ਨੂੰ ਪ੍ਰੈਸ ਕਰਮੀ ਦੇ ਸਾਥੀਆਂ ਨੂੰ ਬੁੱਧੀਜੀਵੀਆਂ ਨੂੰ ਹਰ ਵਰਗ ਨੂੰ ਟਰਾਂਸਪੋਰਟਰਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਿਦਿਆਰਥੀਆਂ ਨੂੰ ਸਾਰੇ ਨੂੰ ਅਪੀਲ ਕਰਦੇ ਆਂ ਕਿ ਕੱਲ ਦਾ ਪ੍ਰੋਗਰਾਮ ਸਫਲਤਾਪੂਰਵਕ ਪ੍ਰੋਗਰਾਮ ਤਾਂ ਹੋਊਗਾ ਜੇ ਲੱਖਾਂ ਲੋਕ ਆ ਕੇ ਰੇਲਾਂ ਤੇ ਬਹਿ ਗਏ ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਵਾ ਪਰਿਵਾਰਾਂ ਸਮੇਤ ਆ ਕੇ ਰੇਲਾਂ ਤੇ ਬਹੋ ਅਸੀਂ ਧਾਰਮਿਕ ਅਧਾਰੀਆਂ ਨੂੰ ਬੇਨਤੀ ਕਰਦੇ ਆਂ ਵੱਡੇ ਜਿਹਦਾ ਅੰਮ੍ਰਿਤਸਰ ਦਾ ਸਟੇਸ਼ਨ ਆ ਲੁਧਿਆਣਾ ਵਾਂ ਗਲੰਦਰ ਆ ਪਟਿਆਲਾ ਹੋ ਰਿਹਾ ਇਹਨਾਂ ਥਾਂ ਮਤੇ ਲੰਗਰ ਤਿੰਨ ਕਈ ਟੇਲੀ ਆਉਣਾ ਚਾਹੀਦਾ ਵੀ ਯਾਤਰੀਆਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ ਸਾਨੂੰ ਫੋਨ ਆਏ ਸਾਰਿਆਂ ਦੇ ਇਹ ਤੋਂ ਗਾਹ ਜਿੰਨੇ ਵੀ ਸਾਡੇ ਪੰਜਾਬੀ ਦੇ ਗਾਇਕ ਨੇ ਹਰਪ ਚੀਮਾ ਜੀ ਬੱਬੂ ਮਾਨ ਬਹੁਤ ਸਾਰੇ ਹੋਰ ਕਲਾਕਾਰ ਮੈਂ ਨਾ ਬਿਸਰ ਗਿਆ 8-10 ਪਹੁੰਚੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਪੰਜਾਬ ਦੇ ਕਲਾਕਾਰਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਜਿਵੇਂ ਤੁਸੀਂ ਇੱਕ ਲੋਕ ਲਹਿਰ ਬਣਾ ਦਿੱਤੀ ਆ ਇਸ ਮੋਰਚੇ ਨੂੰ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਦਾ ਸਮਰਥਨ ਕਰੋ ਠੀਕ ਆ ਕਲਾਕਾਰਾਂ ਦੇ ਸ਼ਿਕਵੇ ਸੀ ਸਾਡੇ ਨਾਲ ਵੀ ਜਦੋਂ ਮੋਦੀ ਸਰਕਾਰ ਦੀ ਈਡੀ ਜਾਂ ਹੋਰ ਮਸਲਿਆਂ ਤੇ ਆ ਕੇ ਸਾਡੇ ਦਬਾਅ ਪਿਆ ਵਾ ਕਿਸਾਨ ਆਗੂ ਉਸਤਾਂ ਨਹੀਂ ਖੜੇ ਬਿਲਕੁਲ ਹੋ ਸਕਦਾ ਪਿੱਛੇ ਫਰਕ ਰਹੇ ਹੁਣ ਅੱਗੇ ਤੋਂ ਫਰਕ ਨਹੀਂ ਰਹਣਗੇ ਤੁਸੀਂ ਪੰਜਾਬ ਨਾਲ ਖੜੇ ਹੋ ਪੰਜਾਬ ਤੁਹਾਡੇ ਨਾਲ ਖੜੂਗਾ ਹੁਣ ਇੱਕ ਲੋਕ ਲਹਿਰ ਬਣ ਰਹੀ ਆ ਪੂਰੇ ਪੰਜਾਬ ਦੇ ਵਿੱਚ ਔਰ ਲੋਕ ਲਹਿਰ ਖੜੀ ਕਰਨ ਦੇ ਵਿੱਚ ਗਾਇਕਾਂ ਦਾ ਬਹੁਤ ਵੱਡਾ ਹੱਥ ਆ ਜਿਵੇਂ ਸਾਡੇ ਧਾਰਮਿਕ ਪ੍ਰਚਾਰਕ ਖੇਤਰ ਨਾਲ ਜੁੜੇ ਹੋਏ ਲੋਕ ਨੇ ਚਾਹੇ ਉਹ ਕਥਾਵਾਚਕ ਨੇ ਚਾਹੇ ਉਹ ਰਾਗੀ ਨੇ ਚਾਹੇ ਉਹ ਢਾਡੀ ਨੇ ਚਾਹੇ ਉਹ ਕੀਰਤਨੀਆਂ ਨੇ ਸਾਰੇ ਪ੍ਰੋਗਰਾਮਾਂ ਤੋਂ ਪਹਿਲਾਂ ਅੱਜ ਕਿਸਾਨ ਮਜ਼ਦੂਰ ਦੇ ਹੱਕ 'ਚ ਬੋਲ ਰਹੇ ਨੇ ਬਹੁਤ ਵੱਡੀ ਗੱਲ ਹੈਗੀ ਆ ਔਰ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਜਰੂਰ ਇਹ ਪੰਜਾਬੀਆਂ ਦਾ ਅੰਦੋਲਨ ਜੇ 3 ਕਰੋੜ ਪੰਜਾਬੀ ਇਕੱਠੇ ਹੋ ਗਏ ਮਹਾਂ ਪੰਜਾਬ ਦੇ 2.5 ਕਰੋੜ ਲੋਕ ਹੋਰ ਨਾਲ ਲੱਗੇ ਪੂਰੇ ਦੇਸ਼ ਨੂੰ ਖੜਾ ਕਰ ਦੇਣਗੇ ਕੋਈ ਵੱਡਾ ਮਸਲਾ ਨਹੀਂ ਹੈਗਾ ਕਿ ਖੇਤੀ ਦੇ ਤਿੰਨ ਕਾਨੂੰਨ ਜਿਵੇਂ ਰੱਦ ਕਰਾਏ ਸੀ ਔਰ ਜਿਵੇਂ ਹੁਣ ਡਰਾਫਟ ਬਣਾ ਕੇ ਉਹ ਦੋਰੇ ਲੈ ਕੇ ਆ ਰਹੇ ਆ ਜੇ ਇਹਨਾਂ ਸਾਰਿਆਂ ਨੂੰ ਨੱਥ ਪਾਉਣੀ ਹੈਗੀ ਆ ਤਾਂ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਪਊਗਾ ਸਾਨੂੰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ ਪਊਗਾ ਸਾਰਿਆਂ ਵਾਸਤੇ ਜਿਹੜਾ ਪ੍ਰਾਈਵੇਟ ਬਿਜਲੀ ਬੇਲਿਆ ਜਿਹੜਾ ਲਿਆ ਕੇ ਸਰਕਾਰ ਬੈਠੀ ਆ ਉਹਨੂੰ ਰੱਦ ਕਰਾਉਣਾ ਪਊ ਮਜ਼ਦੂਰਾਂ ਨੂੰ 200 ਦਿਨ ਦੇਗਾ ਚੰਗੀ ਦਿਹਾੜੀ ਦੀ ਗੱਲ ਕਰਨੀ ਪਊਗੀ ਲਖੀਮਪੁਰ ਖਰੀ ਦਾ ਇਨਸਾਫ ਸਾਰੇ ਦੇਸ਼ ਤੇ ਪਾਇ ਕੇਸ ਵਾਪਸ ਲੈਣ ਲਈ ਗੱਲਾਂ ਜਿਵੇਂ 12 ਮੰਗਾ ਨੇ ਉਹਨਾਂ ਤੇ ਸ਼ਿਕਰਸ਼ ਹੁਣ ਵੇਲਾ ਆ ਗਿਆ ਮੋਰਚਾ ਜਿੱਤ ਵਾਲੇ ਪਾਸੇ ਤੋਂ ਅੱਗੇ ਵੱਧ ਰਿਹਾ ਹੈਗਾ ਵਾ ਔਰ ਜਿਵੇਂ ਪੂਰੇ ਪੰਜਾਬ ਵਾਸੀਆਂ ਨੇ ਖਨੌਰੀ ਬਾਰਡ ਤੇ ਐਂ ਲੱਗਦਾ ਜਿਵੇਂ ਦਸਿਓ ਹਜ਼ਾਰ ਲੋਕ ਆਏ ਹੋਗੇ ਉਹਨਾਂ ਜਦ ਮੈਂ ਸਹਿਯੋਗ ਦਿੱਤਾ ਅਰ ਪੰਜਾਬ ਦੀ ਹਕੂਮਤ ਨੂੰ ਅਰ ਕੇਂਦਰ ਨੂੰ ਜਵਾਬ ਦਿੱਤਾ ਵਾ ਵੀ ਭੁੱਲ ਕੇ ਵੀ ਕਿਤੇ ਕਨੌਰੀ ਬਾਰਡਰ ਵਾਲ ਨੂੰ ਮੂੰਹ ਨਾ ਕਰ ਲਿਓ ਨਹੀਂ ਤਾਂ ਮੂੰਹ ਦਿਖਾਣੀ ਪਊਗੀ ਭਾਵੇਂ ਰਿਪੋਰਟਾਂ ਨੇ ਵੀ ਹਰਿਆਣੇ ਦੇ ਅੰਦਰ ਅਰ ਦਸੈਨਿਕ ਫੋਰਸ ਵੱਧ ਰਹੇ ਨੇ ਸ਼ੰਭੂ ਬਾਰਡਰ ਤੇ ਤੁਹਾਨੂੰ ਪਤਾ ਤਿੰਨ ਜਥੇ ਸਾਡੇ ਚਲੇ ਗਏ 45 40 ਕਿਸਾਨ ਜ਼ਖਮੀ ਹੋ ਗਏ ਸਾਡੇ ਠੀਕ ਹੈ ਜੀ ਔਰ ਸ਼ੰਭੂ ਬਾਰਡਰ ਤੇ ਵੀ ਆਮ ਲੋਕ ਲੰਗਰ ਲੈ ਕੇ ਆਮ ਜਨਤਾ ਦੇ ਨੇ ਬਹੁਤ ਵੱਡੇ ਪੱਧਰ ਤੇ ਹੁੰਦੀ ਹੈਗੀ ਆ ਇਸੇ ਤਰ੍ਹਾਂ ਰਤਨਪੁਰਾ ਬਾਰਡਰ ਤੇ ਵੀ ਰਸਤਾਨੀਆਂ ਨੇ ਜਮਾਬੜਾ ਵਧਾ ਦਿੱਤਾ ਹੈਗਾ ਸੋ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਰੇਲ ਰੋਕੋ ਦੇ ਉੱਤੇ ਵੱਧ ਤੋਂ ਵੱਧ ਪੰਜਾਬੀਆਂ ਦੀ ਗਿਣਤੀ ਕੱਲ ਨਜ਼ਰ ਆਵੇ ਇਹਦੇ ਲਈ ਅਹਿਵਾਨ ਕਰਨਾ ਹੈ ਆ ਔਰ ਅਸੀਂ ਕਹਿੰਨੇ ਤੁਸੀਂ ਜੇ ਮੋਦੀ ਸਰਕਾਰ ਨੂੰ ਅੱਗੇ ਲਾਉਣਾ ਹੈਗਾ ਮੋਦੀ ਸਰਕਾਰ ਨੂੰ ਜੇ ਝਕਾਉਣਾ ਹੈਗਾ ਤੇ ਕੱਲ ਦਾ ਰੇਲ ਰੁਕੋ ਅੰਦੋਲਨ ਕਾਮਯਾਬ ਕਰੋ ਉੰਨੀ ਨੂੰ ਫਿਰ ਦੋਵੇਂ ਫੋਰਮ ਮੀਟਿੰਗ ਕਰਨਗੇ ਇਹ ਅੱਗੇ ਦੇ ਪ੍ਰੋਗਰਾਮ ਕਰਨਗੇ ਜਿਵੇਂ ਮੈਂ ਆਪਣੀ ਪਹਿਲੀ ਵਿਚਾਰ ਚਰਚਾ ਚ ਕਿਹਾ ਸੀ ਜੋ ਖਬਰਾਂ ਆ ਰਹੀਆਂ ਵੀ ਰਮਨীত ਬਿੱਟੂ ਕਹਿੰਦਾ ਵੀ ਮੈਂ ਪੁਲ ਦਾ ਕੰਮ ਕਰੂੰਗਾ ਕੱਲ ਤੱਕ ਤਾਂ ਸੀ ਇਹਨਾਂ ਨੂੰ ਤਾਲਬਾਂ ਲੱਗਦੇ ਸੀ ਰਮਨীত ਬਿੱਟੂ ਦੇ ਪਹਿਲੇ ਬਿਆਨ ਦਾ ਕੀ ਹੋ ਗਿਆ ਜਿਹੜਾ ਕਹਿੰਦਾ ਸੀ ਦਿੱਲੀ ਆ ਜਾਓ ਤੁਰ ਕੇ ਤੇ ਅਸੀਂ ਜਿਹੜਾ ਅੱਜ ਹੀ ਤੁਹਾਡਾ ਸਵਾਗਤ ਕਰਾਂਗੇ ਦਿੱਲੀ ਚ ਰਵਨੀਤ ਬਿੱਟੂ ਜੀ ਨੂੰ ਪੁੱਛਦਾ ਕੌਣ ਹੈ? ਅਰ ਹਰਿਆਣੇ ਦੇ ਖੇਤੀ ਮੰਤਰੀ ਦਾ ਬਿਆਨ ਕਿੱਥੇ ਚਲਾ ਗਿਆ? ਜਿਹੜਾ ਕਹਿੰਦਾ ਸੀ ਜੀ ਆਜੋ ਤੁਸੀਂ ਤੁਰ ਕੇ। ਭਾਈ ਤੁਹਾਡੇ ਪਹਿਲੇ ਬਿਆਨ ਕਿਸੇ ਨੇ ਸੁਣੇ ਨਹੀਂ ਹੈ। ਤੇ ਹੁਣ ਹੋਣ ਵਾਲੇ ਬਿਆਨ ਭਾਈ ਤੁਹਾਡੇ ਕਿਵੇਂ ਯਕੀਨ ਕਰ ਲਈਏ? ਰਵਨੀਤ ਬਿੱਟੂ ਜੀ ਨੂੰ ਜੇ ਕਿਸਾਨਾਂ ਮਜ਼ਦੂਰਾਂ ਦਾ ਕਿਤੇ 헤ਰ ਗਿਆ। ਅਸਤੀਫਾ ਦੇ ਕੇ ਪਾਰਟੀ ਤੋਂ ਬਾਹਰ ਆਜਾ। ਜੇ ਲੱਗਦਾ ਨਹੀਂ ਤਾਂ ਸਾਨੂੰ ਲੱਗਦਾ ਇਹ ਆ ਨਾਗਪੁਰ ਤੇ ਵਜਨ ਵਾਲੀ ਸਿਟੀ ਆ ਜਦੋਂ ਕਹਿੰਦੇ ਮਾਰ ਦਿੰਦਾ ਵਾ ਜਦੋਂ ਕਹਿੰਦੇ ਨਹੀਂ ਮਾਰਦਾ ਹੈਗਾ ਤਾਂ ਸਾਨੂੰ ਭਾਈ ਇਹ ਚੱਲੇ ਕਾਸਤੂਤਾ ਕੋ ਬਹੁਤ ਹੀ ਕੋ ਉਮੀਦ ਨਹੀਂ ਕੇਂਦਰ ਸਰਕਾਰ ਨੇ ਗੱਲ ਕਰਨੀ ਹੈ ਸਾਡੇ ਦਰਵਾਜ਼ੇ ਖੁੱਲੇ ਹੈਗੇ ਧੰਨਵਾਦ ਤੇ ਲਾਲ ਰੋਡ ਤੇ ਸਿਟੀ ਖਰਾਬ ਹੈ ਥਾਰੀਆਂ ਦੇ ਵਿੱਚ ਬੰਬਲਾ ਸਟੋਰੀ ਹੈ ਤੇ ਵੀ ਸਮਝ ਨਹੀਂ ਆਉਂਦਾ ਐਸਾ ਵੀ ਕੋਈ ਆ ਕਲੀਅਰ ਕਰ ਦਿਓ ਅਮਰਸਰ ਚ ਕਿੰਨੀ ਥਾਂ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਕਰਨਾ ਰਹਿਣਾ ਹੈ ਦੇਖੋ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸ਼ਿਕਸ਼ਕ ਐਕਟੀਵਿਟੀ ਸਾਰੀਆਂ ਜਥੇਬੰਦੀਆਂ ਦੇ ਤਰਨੇ ਬਹੁਤ ਬਣਿਆ ਦਾ ਉਥੇ ਜੈਂਟੀਪੁਰ ਰੇਲਵੇ ਸਟੇਸ਼ਨ ਛੰਡਾ ਪਿੰਡ ਆ ਉਥੇ ਫਟ ਕੇਗਾ ਇਹ ਜੰਮੂ ਵਾਲੀ ਰੇਲ ਲਾਈਨ ਤੇ ਆ ਉਥੇ ਤੀਸਰਾ ਕਤੂਂਗਲ ਔਰ ਅਗਲੇ ਬੰਨੇ ਪਿੰਡ ਹੈਗਾ ਸਾਡਾ ਵੇਰਕੇ ਦੇ ਨੇੜੇ ਹੈਗਾ ਦਿਮਾਗ ਚੋਂ ਮੈਨੂੰ ਨਿਕਲ ਗਿਆ ਉਥੇ ਵੀ ਜਹਾਗੀਰ ਪਿੰਡ ਉਹਦੇ ਫਾਟਕਦੇ ਹੋਊਗਾ ਅਗਲੇ ਬੰਨੇ ਡੇਰਾ ਬਾਬਾ ਨਾਨਕ ਰਮਨਾਸ ਦੇ ਵਿੱਚ ਹੋਗਾ ਇੱਕ ਤਰਨਾ ਇੱਕ ਪਦੇੜ ਕਲਾਂ ਫਟ ਕੇਗਾ ਉੱਥੇ ਇੱਕ ਕੋਟਲਾ ਗੁਜਰਾ ਫਟੇਗਾ ਇਹ ਅਰੇ ਤੋਂਗਾ ਬਿਆਸ ਵੱਡਾ ਹੋਊਗਾ ਅਰੇ ਤੋਂਗਾ ਦੇਵੀ ਦਾਸਪੁਰੇ ਜਿੱਥੇ ਮੈਂ ਮੌਕੇ ਤੇ ਮੌਜੂਦ ਹੋਗਾ ਇਹ ਸਾਡੀ ਜਿੱਥੇ ਪਰ ਬਹੁਤ ਜ਼ਿਆਦਾ ਹੋਊਗਾ ਇਹ ਮਾਝੇ ਚ ਨੋ ਜਗਾ ਤੇ ਉਹ ਤੁਹਾਡਾ ਨਾ ਕੱਲਾ ਅੰਮ੍ਰਿਤਸਰ ਦੇ ਵਿੱਚ ਅਸੀਂ ਨੋ ਜਾਂ ਮਾਝਾ ਨਹੀਂ ਤਰਨਤਾਰ ਨੱਡ ਹੋਊ ਗਰਦਾਸਪੁਰ ਅੱਡ ਹੋਊ ਪੰਜਾਬ ਦੇ 23 ਜਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਨਿੱਕਾ ਥਾਵਾਂ ਤੇ ਹੁਣਗੇ ਮੈਂ ਤੁਹਾਨੂੰ ਜਿਹੜੀ ਰਿਪੋਰਟ ਕਲੈਕਟ ਕਰਕੇ ਦਊਗਾ ਹਾਂਜੀ ਜਿਹੜੀ ਜਿਹੜੀ ਆਮ ਲੋਕਾਂ ਨੂੰ ਕੀ ਸੁਣਿਆ ਜਿਨ੍ਹਾਂ ਨੂੰ ਪ੍ਰੇਸ਼ਾਨੀ ਝੱਲਣੀ ਪੈਣੀ ਦੇਖੋ ਆਮ ਲੋਕਾਂ ਲਈ ਦੇਖੋ ਅੱਜ ਪੂਰਾ 3 ਕਰੋੜ ਪੰਜਾਬੀ ਇੱਕ ਮੁੱਠਾ ਆਵਾਜ਼ ਲਗਾ ਰਿਹਾ 140 ਕਰੋੜ ਦੇਸ਼ ਵਾਸੀ ਆਵਾਜ਼ ਲਗਾ ਰਹੇ ਗਏ ਤਿੰਨਾ ਘੰਟੇ ਵਾਲੇ ਸਟੇਸ਼ਨਾਂ ਦੇ ਕੋਈ ਸਮੱਸਿਆ ਨਾਵੇ ਇਹਦਾ ਪ੍ਰਬੰਧ ਵੀ ਕਰ ਰਹੇ ਆ ਸਾਨੂੰ ਲੱਗਦਾ ਜਿਹੜੇ ਇਸ ਵੇਲੇ ਲੋਕ ਲਹਿਰ ਦਾ ਇੱਕ ਫਾਇਦਾ ਹੁੰਦਾ ਲੋਕ ਤੁਹਾਡੇ ਨਾਲ ਖੜਦੇ ਆ ਲੋਕ ਸਾਡੀਆਂ ਸਮੱਸਿਆ ਨੂੰ ਸਮਝ ਕੇ ਸਾਡੇ ਨਾਲ ਜੁੜ ਕੇ ਜਿਹੜਾ ਸਾਡੀ ਗੱਲ ਦੇ ਵਿੱਚ ਨਾਰਾ ਮਾਰਨਗੇ 3 ਘੰਟੇ ਕੋ ਬਹੁਤਾ ਲੰਮਾ ਸਮਾਂ ਨਹੀਂ ਹੈਗਾ ਐਸੇ ਕਰਕੇ ਐਸੀ ਦਿੱਤਾ ਹੈਗਾ ਤੁਸੀਂ ਰਮਨਜੀਤ ਬਿੱਟੂ ਦੀ ਗੱਲ ਕੀਤੀ ਹੈ ਰਮਨਜੀਤ ਬਿੱਟੂ ਅਕਸਰ ਆਪਣੇ ਵਿਵਾਦਿਤ ਬਿਆਨਾਂ ਕਰਕੇ ਸੁਰਖੀਆਂ 'ਚ ਰਹਿੰਦੇ ਆ ਚਾਹੇ ਕਿਤੇ ਤੁਹਾਨੂੰ ਤਾਲੀ ਬਾਣ ਕੇ ਆ ਜਾਂ ਹੋਰ ਪਾਬਲਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੀ ਬਿਆਨਬਾਜ਼ੀ ਨੂੰ ਨਹੀਂ ਦੇਖੋ ਉਹਨਾਂ ਨੇ ਜਦੋਂ ਸ਼ੁਰੂਆਤ ਤੋਂ ਲੈ ਕੇ ਵਿੱਚ ਦੀ ਬਿਆਨਬਾਜ਼ੀ ਆ ਦੇਖੋ ਜਦੋਂ ਨਾਗਪੁਰ ਦੀ ਟ੍ਰੇਨਿੰਗ ਆਈ ਆ ਫਿਰ ਉਹ ਕਹਿੰਦੇ ਸੀ ਇਹ ਤੋਂ ਡੋ ਪੈਸੇ ਬੜੇ ਆ ਜੀ ਮੈਂ ਇਨਕੁਆਰੀ ਕਰਾਉਣੀ ਆ ਲਖਸ਼ਣਾ ਨੰਗ ਲੈਂਦਾ ਉਹਨਾਂ ਦੀ ਇਨਕੁਆਰੀ ਦਾ ਵੀ ਸਾਨੂੰ ਪਤਾ ਨਹੀਂ ਲੱਗਾ ਕਿੱਥੇ ਚਲੀ ਗਈ ਆ ਜੇ ਕਰਾ ਲਓ ਘੜਕ ਪਿੱਛੋਂ ਕੋਲ ਜਾਮ ਲਾਉਂਦੇ ਤੇ ਝੂਠੇ ਅਸੀਂ ਕਹਿਆ ਸੀ ਭਾਜਪਾ ਦੇ ਆਗੂਾਂ ਦੀ ਵੀ ਹੋਵੇ ਬਰਾਬਰ ਹੋ ਜਾਏ ਇਨਕੁਆਰੀ ਪਤਾ ਲੱਗ ਜਾਏ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਫਿਰ ਉਹਨਾਂ ਨੂੰ ਖਾਦ ਵਾਲੇ ਮਸਲੇ ਤੇ ਅਸੀਂ ਤਲ ਬਣ ਲੱਗਣ ਦਾ ਪਈ ਠੀਕ ਹੈ ਜੀ ਇਸ ਕਰਕੇ ਫਿਰ ਉਹ ਕਹਿੰਦੇ ਵੀ ਕਿਸਾਨ ਤਾਂ ਇਹਨਾਂ ਦੇ ਨਾਲ ਹੀ ਦੀ ਹੈਗਾ ਠੀਕ ਹੈ ਜੀ ਉਹ ਕਹਿੰਦਾ ਖੇਤਾਂ 'ਚ ਕੰਮ ਕਰ ਰਿਹਾ ਵਾ ਫਿਰ ਕਹਿੰਦੇ ਜੀ ਆਪ ਪੁੱਛ ਦੀ ਪਾਟੇ ਪਏ ਆ ਮਤਲਬ ਟੋਟਲੀ ਕਿਸਾਨ ਅੰਦੋਲਨ ਨੂੰ ਡੈਮੇਜ ਕਰਨ ਵਾਲੇ ਉਹ ਬਿਆਨ ਦਿੰਦੇ ਰਹੇ ਆ ਹੁਣ ਉਹ ਕਹਿੰਦੇ ਮੈਂ ਪੁਲ ਦਾ ਕੰਮ ਕਰੂਗਾ ਅਸੀਂ ਕਹਿੰਨੇ ਭਾਈ ਦੇਖੋ ਤੁਹਾਨੂੰ ਪੁੱਛਦਾ ਪੁੱਛਦਾ ਹੈਗਾ ਦਿੱਲੀ ਸਾਡੇ ਲੋ ਜਿਹਦਾ ਮਰਜ਼ੀ ਕੰਮ ਕਰ ਲੋ ਪਹਿਲੋ ਤੁਹਾਡੇ ਬਿਆਨ ਸੀ ਕਿ ਪੈਦਲ ਜਾਂਦਿਆਂ ਨੂੰ ਨਹੀਂ ਰੋਕਾਂਗੇ ਉਹ ਤਾਂ ਕਿਸੇ ਨੇ ਮੰਨਿਆ ਨਹੀਂ ਹੈਗਾ ਤੋਂ ਬੈੰਗੂੜੀ ਲੱਗਦਾ ਮੈਂ ਤਾਂ ਇਹੀ ਕਹਿਣਾ ਬਿੱਟੂ ਸਾਹਿਬ ਨੂੰ ਜੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ ਤੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਗਰਦ ਦਿਖਾ ਲੈਣ ਵੀ ਕਿੰਨਾ ਕਿਰਦ ਹੈਗਾ ਜਿੱਥੋਂ ਤੱਕ ਲਾਅਨ ਆਰਡਰ ਦਾ ਸਵਾਲ ਹੈ ਦੇਖੋ ਪਾਰਟ ਦੀਆਂ ਏਜੰਸੀਆਂ ਸਰਗਰਮ ਨੇ ਪੂਰੀਆਂ ਇੱਥੇ ਕੱਲ ਸਲਾਮਾਬਾਦ ਚ ਕੀ ਉਹਦੇ ਪਿੱਛੇ ਜਾਂਚ ਦਾ ਵਿਸ਼ਾ ਹੈ ਮੈਨੂੰ ਉੱਤੇ ਏਜੰਸੀਆਂ ਪੰਜਾਬ ਦੀਆਂ ਕੇਂਦਰ ਦੀਆਂ ਜੋਰ ਲਾ ਰਹੀਆਂ ਵੀ ਕਿਸਾਨ ਅੰਦੋਲਨ ਦੇ ਵਿੱਚ ਵਿੱਚ ਅਸੀਂ ਕੋ ਅਜਿਹੇ ਜਿਹੇ ਕਾਰਾ ਕਰ ਲੀਏ ਪੀ ਕਿਸਾਨ ਦਲ ਦੀ ਮੂਵਮੈਂਟ ਜਿਹੜੀ ਡਬਡ ਕੀਤੀ ਜਾ ਰਹੀ ਮੇਰਾ ਧਿਆਨ ਪਾਸੇ ਕਰਨ ਦੀ ਸਾਜਿ ਬਿਲ ਬਿਲਕੁਲ ਧਿਆਨ ਪਾਸੇ ਕਰਨ ਦੀ ਸਾਜਿ ਚ ਕੋ ਰੌਲਾ ਨਹੀਂ ਹੈਗਾ ਇਹ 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 ਖੀਰਲਾ ਨਹੀਂ ਜੀ ਹੋਣਾ ਮੈਂ ਕਹਿੰਦਾ ਪੰਜਾਬੀਓ ਇਹੋ ਜਿਹਾ ਕੰਮ ਦੂਜੇ ਚੌਥੇ ਦਿਨ ਚੱਲਦਾ ਰਹਿਣਾ ਵਾ ਠੀਕ ਹੈ ਤੁਹਾਨੂੰ ਡਵਰਟ ਕਰ ਲਈ ਪਰ ਤੁਸੀਂ ਕਿਸਾਨ ਮਜ਼ਦੂਰ ਅੰਦੋਲਨ ਨਾਲ ਤਿਆਰ ਰੱਖਿਓ ਐਰ ਕਿ ਪੰਜਾਬ ਤੇ ਦੇਸ਼ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂਗੇ ਸੰਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਰੱਖ ਲਈ ਹੈ ਕੱਲ ਰਾਜੀਵਾਲ ਸਾਹਿਬ ਦਾ ਵੀ ਬਿਆਨ ਆ ਗਿਆ ਹੈ ਚੰਗੀ ਗੱਲ ਆ ਪੰਜਾਬ ਦੀ ਸਾਰੀ ਜਨਤਾ ਪੂਰੇ ਪੰਜਾਬੀ ਇਕੱਠੇ ਹੋ ਕੇ ਸਾਰਿਆਂ ਨੂੰ ਲੜਦਾ ਸੰਘਰਸ਼ ਕਰਦਾ ਦੇਖਣਾ ਚਾਹੁੰਦੇ ਹੋ ਇਕਾ ਚਾਹੁੰਦੇ ਆ ਤਾਂ ਇਸ ਕਰਕੇ ਅਸੀਂ ਇਕਤਾ ਦੇ ਹੱਥ ਵਧਾਇਆ ਹੈਗਾ ਜੜੇ ਵੀ ਏਕੇ ਦੇ ਵਿੱਚ ੜਿੱਕਾ ਪਾਉਣਗੇ ਪੰਜਾਬੀ ਉਹਨਾਂ ਕੋ ਆਪੇ ਹਸਾਬ ਲੈਣਗੇ ਐਸਕੇਮ ਦੇ ਕਾਗੂ ਤੁਹਾਨੂੰ ਕਹਿ ਰਹੇ ਆ ਕਿ ਤੁਸੀਂ ਅੰਦੋਲਨ ਪਿਲੋਂ ਛੱਡ ਕੇ ਪਿੱਛੇ ਆ ਜਾਓ ਫਿਰ ਅਸੀਂ ਤੁਹਾਡੇ ਨਾਲ ਅੱਗੇ ਚੱਲਾਂਗੇ ਇਹਨੂੰ ਕਿਵੇਂ ਦੇਖਦੇ ਆ ਤੁਸੀਂ ਦੇਖੋ ਕਿਸੇ ਇੱਕ ਬੰਦੇ ਦੀ ਨਿੱਜੀ ਵਿਚਾਰ ਹੋ ਸਕਦੀ ਆ ਅਸੀਂ ਐਸਕੇਮ ਦਾ ਨਹੀਂ ਕਹਿ ਸਕਦੇ ਤੋ ਕੋਈ ਨਹੀਂ ਪੰਜਾਬ ਸਾਰਾ ਦੇਖ ਰਿਆ ਇਕਤਾ ਦੇ ਗੱਲ ਦੇ ਵਿੱਚ ਜੜਾ ਵੀ ਡਿੱਕਾ ਬਣੂਗਾ ਪੰਜਾਬੀ ਆਪੇ ਸਭ ਲੈਣਗੇ ਉਹ ਕਹਿੰਦੇ ਕਿ ਇੱਕ ਸਾਈਨ ਸੜਕੋ ਆ ਗਿਆ ਸਰਵਣ ਸਿੰਘ ਪੰਦੇਰ ਦੇ ਜੇ ਸਾਨੂੰ ਬੁਲਾਉਣਾ ਸੀ ਤੇ ਡੱਲੇਵਾਲ ਸਾਹਿਬ ਦੇ ਸਾਈਨ ਕਿਉਂ ਨਹੀਂ ਆਏ ਸਾਡੇ ਕੋਲ ਦੇਖੋ ਇਹ ਦੋਹਾਂ ਫਾਰਮਾਂ ਦੀ ਅੰਦਰੂਨੀ ਪਾਲਿਸੀ ਦਾ ਸਵਾਲ ਆ ਗੱਲਬਾਤ ਸ਼ਰਤਾਂ ਲਾ ਕੇ ਨਹੀਂ ਹੁੰਦੀ ਹੁੰਦੀ ਗੱਲਬਾਤ ਹੋਣੀ ਚਾਹੀਦੀ ਆ ਅੱਜ ਕਿਸੇ ਦੀ ਹੋਂਮੇ ਦਾ ਸਵਾਲ ਨਹੀਂ ਹੈ ਜਿਹੜੇ ਨਾਮ ਹੁੰਦੇ ਨਾ ਕਲੀਅਰ ਕਰ ਲਿਓ ਉੰ데 ਇਹ ਕੁਦਰ ਕੁਛ ਨਹੀਂ ਹੈਗਾ ਉਹਦੀ ਜਥੇਬੰਦੀ ਕਿਸਾਨ ਮਜ਼ਦੂਰ ਸ਼ਹਿਰਸ਼ ਕਮੇਟੀ ਉਹਨਾਂ ਦਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਜਥੇਬੰਦੀਆਂ ਉਧਰ ਅਸਕੇਮ ਨੀ ਪੋਲਿਟਿਕਲ ਨਾ ਨਹੀਂ ਵੱਡੇ ਹੁੰਦੇ ਜਥੇਬੰਦੀਆਂ ਪਲੇਟਫਾਰਮ ਵੱਡੇ ਹੁੰਦੇ ਲੋਕ ਵੱਡੇ ਹੁੰਦੇ ਆ ਜਿੱਥੋਂ ਤੱਕ ਸਵਾਲ ਹੈਗਾ ਵੀ ਆਹ ਛੱਟਾਂ ਲਾ ਕੇ ਗੱਲਾਂ ਕਰੀਏ ਪਿੱਛੇ ਆਜੋ ਅੱਗੇ ਆਜੋ ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਹੈਗੀਆਂ ਜੋ ਸਾਨੂੰ ਲੱਗਦਾ ਸਾਨੂੰ ਮੌਕੇ ਦੀ ਨਾਜ਼ਾਕਤ ਨੂੰ ਸਮਝਿਆ ਹੋਇਆ ਦੁਸ਼ਮਣ ਵੱਡਾ ਸਾਡਾ ਉਹ ਖੇਤੀ ਮੰਡੀ ਦੁਬਾਰਾ ਤੋੜਨ ਦਾ ਡਰਾਫਟ ਲੈ ਕੇ ਆ ਗਿਆ ਹੈਗਾ ਔਰ ਜਿਵੇਂ ਪੰਜਾਬ ਦੇ ਵਿੱਚ ਝੋਨਾ ਡਲਿਆ ਹੈਗਾ ਉਹ ਕਹਿੰਦੇ ਸੈਲੋ ਗਦਾਮਾਂ ਨੂੰ ਮੰਡੀ ਆਡ ਕਰੋ ਇਹ ਗੱਲਾਂ ਨੂੰ ਦੇਖਦਾ ਹਾਂ ਕਿਸਾਨਾਂ ਬਦੂਰਾਂ ਨੂੰ ਆਪਣੀ ਹਉਮੇ ਨੂੰ ਪੱਠੇ ਪਾ ਕੇ ਤੇ ਲੋਕ ਇੱਕਤਾ ਵੱਲ ਵਧਣਾ ਚਾਹੀਦਾ ਦੋ ਹੀ ਜਥੇਬੰਦੀਆਂ ਦਾ ਆ ਰਿਹਾ ਕਹਿੰਦੇ ਕਿ ਤੁਸੀਂ ਬੈਠੇ ਹੋ ਸਰਵਣ ਸਿੰਘ ਪੰਦੇਰਵਾਲੀ ਦੇ ਡੱਲੇਵਾਲ ਸਾਹਿਬ ਦੀ ਦੋ ਜਥੇਬੰਦੀਆਂ ਬੈਠੀਆਂ ਹੈਗੀਆਂ ਬਾਕੀ ਸਾਰੀਆਂ ਦੇ ਪਿੱਛੇ ਆ ਨਹੀਂ ਦੇਖੋ ਮੈਨੂੰ ਲੱਗਦਾ ਇਹ ਇੱਕ ਏਜੰਸੀਆਂ ਦੀ ਵੀ ਸਾਜਿਸ਼ ਹੈ ਨਾ ਮਨੇ ਕੋ ਸਰਜੀਤ ਸਿੰਘ ਫੂਲ ਬੱਤੀਆਂ ਦਾ ਇੱਕ ਹਿੱਸਾ ਸੀ ਸਾਡੇ ਨਾਲ ਨੇ ਮਨਜੀਤ ਰਾਏ ਬੱਤੀਆਂ ਦਾ ਹਿੱਸਾ ਸੀਗਾ ਸਾਡੇ ਨਾਲ ਨੇ ਹਰਪਾਲ ਸੰਘਾ ਦੀ ਬੱਤੀਆਂ ਦਾ ਹਿੱਸਾ ਸੀਗੇ ਉਹ ਸਾਡੇ ਨਾਲ ਨੇ ਠੀਕ ਹੈ ਹਾਂ ਦੇਖੋ ਇਧਰ ਵਾਲੀ ਤੁਸੀਂ ਸਾਡੇ ਵਾਲੇ ਪਾਸੇ ਸ਼ਹੀਦ ਭਗਤ ਸਿੰਘ ਯੂਨੀਅਨ ਜਿਹੜੀ ਐਸ ਕੇ ਐਮ ਦੇਸ਼ ਦਾ ਹਿੱਸਾ ਸੀ ਉਸ ਤੇ ਸਾਡੇ ਨਾਲ ਹੈਗੀ ਆ ਆ ਇਹ ਤੋਂ ਗਾ ਮੰਗਤ ਸਾਹਿਬ ਠੀਕ ਹੈ ਜੀ ਆ ਫਾਰਮਰ ਪ੍ਰੋਗਰੈਸ ਫਰੰਟ ਸੀ ਉਹਨਾਂ ਦਾ ਉਹ UPI ਜਿੁੱਥੇ ਨਾਲ ਸੀ ਦੇਸ਼ ਲੈਵਲ ਤੇ ਉਹ ਸਾਡੇ ਨਾਲ ਆ ਜੀਕੇਐਸ ਗ੍ਰਾਮਮਨ ਕਿਸਾਨ ਸੰਪਤੀ ਜਿਹੜੀ ਲਾਸਤਾਨ ਸੀ ਉਹ ਕੋਆਰਡੀਨੇਟਰ ਇਹ ਤਿੰਨੇ ਇੱਕ ਮੰਗੜ ਸਾਹਿਬ ਇਹ ਵੀ ਇਹ ਵੀ 33 ਕੋਆਰਡੀਨੇਟਰ ਜੋ ਇੱਕ ਕੌਂਟਰਸੀਆ SKM ਦਾ ਔਰ ਜਿਹੜੇ ਆਪਣਾ ਰਜਿੰਦਰ ਰਾਜੂ ਵੀਰ ਸੀ ਇਹ ਵੀ ਉਹ 33ਾਂ ਦੇ ਕੋਆਰਡੀਨੇਟਰਾਂ ਚੋਂ ਇੱਕ ਕੋਆਰਡੀਨੇਟਰ ਸੀਗਾ ਤੋਂ ਇਸੇ ਤਰ੍ਹਾਂ ਅਮਰਜੀਤ ਸਿੰਘ ਮੋੜੀ ਉਹ 33 ਕੋਆਰਡੀਨੇਟਰ ਜਿਹੜੇ SKM ਦੇ ਸੀਗੇ ਉਹਨਾਂ ਵਿੱਚੋਂ ਇੱਕ ਸੀਗਾ ਇਹ ਇਕੱਲੇ ਕਿਸਾਨ ਮਜ਼ਦੂਰ ਮੋਰਚੇ ਨਹੀਂ ਬੰਦੇ ਬੈਠੇ ਹੋਏ ਆ ਸਾਡੇ ਹਰ ਬਾਕੀ ਬੀਕੇ ਜੂ ਆਜ਼ਾਦ ਠੀਕ ਹੈ ਜਸਵਿੰਦਰ ਸਿੰਘ ਲੋਂਗੋਵਾਲ ਵੱਡੀ ਜਥੇਬੰਦੀ ਆ ਪੰਜਾਬ ਦੀ ਇਸੇ ਤਰੀਕੇ ਨਾਲ ਕਿਸਾਨ ਮਜ਼ਦੂਰ ਕਮੇਟੀ ਪੰਜਾਬ ਇਸੇ ਤਰ੍ਹਾਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਇਸੇ ਤਰ੍ਹਾਂ 10 ਜਥੇਬੰਦੀਆਂ ਪੰਜਾਬ ਦੀਆਂ ਕਿਸਾਨ ਮਜ਼ਦੂਰ ਮੋਰਚੇ ਦੇ ਨਾਲ ਐਸਕੇਐਮ ਨੋਨ ਪੋਲੀਟੀਕਲ ਦੇਖੋ ਡੱਲਿਆਰ ਸਾਹਿਬ ਬੱਤਿਆਂ ਦਾ ਐਸਾਸ ਸੀ ਸਿਰਸਾ ਸਾਹਿਬ ਬੱਤਿਆਂ ਦਾ ਐਸਾਸ ਸੀ ਕੋਟ ਵਿਡਾ ਕਿਸਾਨ ਸਿਰਸ ਕਮੇਟੀ ਇਹ ਵੀ ਬੱਤੀਆਂ ਦਾ 파ਟ ਸੀਗੇ ਔਰ ਹੋਰ ਸਾਥੀ ਵੀ ਚਾਰ ਪੰਜ ਬੱਤੀਆਂ ਦਾ ਹਿੱਸਾ ਸੀਗੇ ਜਿਹੜੇ ਨਾਨ ਪੋਲੀਟਿਕਲ ਹਨ ਤੋ ਕਹਿ ਲੋ ਵੀ ਸਾਡੇ ਕੋਲੇ ਐਸ ਕੇ ਐਮ ਦੇ ਵਿੱਚੋਂ ਜਿਹੜੀਆਂ ਧਿਰਾ ਸੀਗੀਆਂ ਦੇਸ਼ ਲਗਦੀਆਂ 12 ਜਥੇਬੰਦੀਆਂ ਨੇ ਔਰ ਉਹਨਾਂ ਕੋਲੇ 14 ਜਥੇਬੰਦੀਆਂ ਨੇ ਕੇਐਮਐਮ ਕੋਲੇ 10 26 ਜਥੇਬੰਦੀਆਂ ਪੰਜਾਬੀਆਂ ਨੇ ਦੇਸ਼ ਦੀਆਂ ਜਥੇਬੰਦੀਆਂ 8 ਨੇ ਜਿਹੜੀਆਂ ਹਰਿਆਣਾ ਰਾਜਸਥਾਨ ਜੂਪੀ ਜਾਂ ਸਾਊਥ ਇੰਡੀਆ ਨੇ ਤੋ ਇਹੀ ਲੋਕਾਂ ਨੂੰ ਭੁਲੇਖਾ ਪਾਉਣ ਲਈ आ, सारी गल दूजे बनने खान लिया गलत कितने स्टेशन हो गए पंजाब पंजाब का कोई भी रेल ट्रैक नहीं बचेगा जो जाम नहीं होगा रेलवे स्टेशन बिल्कुल रेलवे स्टेशन और लगभग फाटक तेरह हजार गांव है पंजाब के यूथ ने पंजाब के लोगों ने कोई भी जगह ऐसा नहीं छोड़ना जहां जाम नहीं लगेगा ਤੂੰ ਤੂੰ ਮਾਨਸਾ ਤੁਹਾਡੇ ਤੇ ਲਗਾਤਾਰ ਤੰਜ ਕਸਦੇ ਆਉਂਦੇ ਨੇ ਕਿ ਇਹਨਾਂ ਦੋਨਾਂ ਫੋਰਮਾਂ ਦੀ ਆਪਸ ਚ ਹੀ ਨਹੀਂ ਬਣਦੀ ਇੱਕ ਜਣਾ ਜਥੇ ਭੇਜ ਰਿਹਾ ਇੱਕ ਜਣਾ ਮਰਨ ਵਰਤ ਤੇ ਬੈਠਾ ਦੇਖੋ ਜੋ ਫੋਰਮਾਂ ਨੇ ਕੀ ਐਲਾਨ ਕੀਤਾ ਤੁਸੀਂ 16 ਦੀ ਪੀਸੀ ਦੇਖ ਲਓ ਮਰਨ ਵਰਤ ਵੀ ਅਸੀਂ ਸਾਂਝਾ ਲਾਉਂਦੇ ਆ ਜਥੇ ਭੇਜਣ ਵਾਲੀ ਗੱਲ ਅਸੀਂ 18 ਨੂੰ ਪੀਸੀ ਕਰਕੇ ਐਲਾਨ ਕੀਤੀ ਦੋਵੇਂ ਫੋਰਮ ਇਕੱਠੇ ਕਹਿ ਲਓ ਜਿਵੇਂ ਇੱਕ ਦੇਸ਼ ਦੇ ਵਿੱਚ ਪਰਬਤਾਂ ਤੋਂ ਸਭ ਤੋਂ ਵੱਡਾ ਪਰਬਤ ਹਿਮਾਲਿਆ ਪਰਬਤ ਦੁਨੀਆਂ ਜਾਂਦਾ ਜਿਵੇਂ ਹਿਮਾਲਿਆ ਪੱਤਰ ਪਰਬਤ ਖੜਾ ਨਾ ਹੋਵੇ ਦੋਵੇਂ ਫਾਰਮ ਚਕਾਉਣ ਕਰੇ ਨੇ ਮੈਂ ਕਹਿਣਾ ਹੁੰਦਾ ਮੈਂ ਕਿਸੇ ਦਾ ਨਾਲ ਹੀ ਲੈਂਦਾ ਭਾਰਤ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਸਰਕਾਰ ਲੱਗੀ ਹੋਈ ਆ ਜੇ ਕੋ ਮੋਦੀ ਸਾਹਿਬ ਵੀ ਹੱਥ ਫਟਾਉਣਾ ਚਾਹੁੰਦਾ ਸਾਡਾ ਉੱਤ ਕੀ ਤਰਾਜ ਜੇ ਬਟਾਈ ਜਾਵੇ ਮੈਂ ਕਹਿਣਾ ਹੁੰਦਾ ਇਲਾ ਦੇ ਆਖਿਆ ਡੰਗਰ ਨਹੀਂ ਮਰਦੇ ਹੁੰਦੇ ਫਾਰਮ ਕਿਸੇ ਦੇ ਆਖਿਆ ਨਾ ਟੁੱਟਿਆ ਤੇ ਨਾ ਟੁੱਟਣੇ ਥੈਂਕ ਯੂ ਓਕੇ ਥੈਂਕ ਯੂ ਥੈਂਕ ਯੂ ਗ੍ਰੀਟਿੰਗਸ de cualquier you want